ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਦੇ ਵਿੱਚ ਕੁਝ ਲੋਕਪੱਖੀ ਅਹਿਮ ਫੈਸਲੇ ਜਿਹੜੇ ਨੇ ਲਏ ਗਏ ਨੇ ਉਹਨਾਂ ਦੀ ਮੈਂ ਸੰਖੇਪ ਰੂਪ ਵਿੱਚ ਜਾਣਕਾਰੀ ਜਿਹੜੀ ਤੁਹਾਨੂੰ ਸਾਂਝੀ ਕਰਨੀ ਚਾਹਣਾ। ਇੱਕ ਦਾ ਪੰਜਾਬ ਯੂਨੀਫਾਈਡ ਬਿਲਡਿੰਗ ਨਿਜ਼ਮ ਜਿਹੜਾ ਹੈ 2025 अनुप्रमाणिक दीती ਗਈ ਹੈ ਜਿਹਦੇ ਵਿੱਚ ਜਿਹੜੀਆਂ ਮਕਾਨ ਅਨੁਸਾਰੀ ਸ਼ਹਿਰੀ ਵਿਕਾਸ ਵਿਭਾਗ ਦੇ ਜਾਂ ਲੋਕਲ ਗਵਰਨਮੈਂਟ ਵਿਭਾਗ ਦੇ ਜਿਹੜੀਆਂ ਪ੍ਰਵਾਨਗੀਆਂ ਤੇ ਉਹਨਾਂ ਨੂੰ ਲਾਗੂ ਕਰਨ 'ਚ ਇਕਸਾਰਤਾ ਤੇ ਗੁੰਝਲਾਂ ਜਿਹੜੀਆਂ ਜ਼ਿਆਦਾ ਕੰਪਲਿਕੇਟਿਡ ਸੀਗੀਆਂ ਕੁਝ ਸ਼ਰਤਾਂ ਉਸ ਜਿਹੜੇ ਸੌਖੀਆਂ ਕੀਤੀਆਂ ਗਈਆਂ ਨੇ ਤੇ ਇਸ ਐਕਟ ਤਹਿਤ ਘੱਟ ਉਚਾਈ ਵਾਲੀਆਂ ਜਿਹੜੀਆਂ ਬਿਲਡਿੰਗਾਂ ਨੇ 15 ਮੀਟਰ ਤੋਂ ਵਧਾ ਕੇ ਉਹਨੂੰ 21 ਮੀਟਰ ਤੱਕ ਕੀਤਾ ਗਿਆ ਤੇ ਉਹਦੇ ਵਾਸਤੇ ਸੈਲਫ ਸਰਟੀਫਿਕੇਸ਼ਨ ਹੋਊਗੀ ਉਹ ਆਪਣੇ ਆਪ ਹੀ ਨਕਸ਼ਾ ਪਾਸ ਜਿਹੜਾ ਆਪਦੀ ਸਰਟੀਫਿਕੇਸ਼ਨ ਤੇ ਆਪਣੇ ਜਿਹੜਾ ਆਰਕੀਟੈਕਟ ਹੈ ਉਹਦੇ ਤੋਂ ਉਹ ਕਰਵਾ ਕੇ ਇਹ ਜਿਹੜਾ بڑا ਗੁੰਝਲਦਾਰ ਮਸਲਾ ਸੀ ਨਕਸ਼ਾ ਪਾਸ ਕਰਾਉਣਾ ਦਫ਼ਤਰਾਂ ਦੇ ਬਹੁਤ ਚੱਕਰ ਲੱਗਦੇ ਸੀ ਤੇ ਉਹਦੇ ਵਿੱਚ ਕਿਤੇ ਨਾ ਕਿਤੇ ਕਰਾਪ ਚੱਕਰਾਂ ਚੋਂ ਫਿਰ ਕਰਾਪਸ਼ਨ ਵਾਲੇ ਪਾਸੇ ਨੂੰ ਜਾਂਦੀ ਸੀ ਗੱਲ ਤਾਂ ਇਹ ਹੁਣ 21 ਮੀਟਰ ਤੱਕ ਦੀਆਂ ਜਿਹੜੀਆਂ ਬਿਲਡਿੰਗਾਂ ਨੇ ਉਹਦੇ ਵਿੱਚ ਕੋਈ ਨਕਸ਼ਾ ਇਧਰ ਉਧਰ ਦਫ਼ਤਰਾਂ 'ਚ ਧੱਕੇ ਖਾਣ ਦੀ ਲੋੜ ਨਹੀਂ ਸੈਲਫ ਸਰਟੀਫਿਕੇਸ਼ਨ ਮੁਤਾਬਕ ਉਹੜੇ ਨਕਸ਼ਾ ਜਿਹੜਾ ਉਹ ਪਾਸ ਹੋ ਜਾਊਗਾ ਤੇ ਗਰਾਊਂਡ ਕਵਰੇਜ ਵੀ ਬਧਾਈ ਗਈ ਹੈ ਉਹਨਾਂ ਦੀ ਜਿਹੜੀ 100 ਮੀਟਰ ਦਾ ਜਿਹੜਾ ਕਟੂਕਟ 100 ਮੀਟਰ ਦਾ ਜਿਹੜਾ ਪਲਾਟ ਹੈ ਉਹਦੇ ਚ ਗਰਾਊਂਡ ਪਾਰਕਿੰਗ ਤੇ ਸੈਟਬੈਕ ਤੇ ਖੁੱਲੀ ਜਗ੍ਹਾ ਦੇ ਜਿਹੜੇ ਨਿਯਮ ਨੇ ਉਹਨਾਂ ਚ ਢਿੱਲ ਦਿੱਤੀ ਗਈ ਹੈ ਤੇ ਸਿੰਗਲ ਯੂਨੀਫਾਈਡ ਫਰੇਮਵਰਕ ਦੇ ਵਿੱਚ ਤੇ ਉਹਦੇ ਚ ਆਰਥਿਕ ਤੌਰ ਤੇ ਕਮਜ਼ੋਰ ਵਰਗਾਂ ਨੂੰ ਕਫੈਤੀ ਤੇ ਕਿਰਾਏ ਤੇ ਮਕਾਨਾਂ ਦੀ ਵਿਵਸਥਾ ਜਿਹੜੀਆਂ ਨੇ ਉਹ ਵੀ ਸ਼ਾਮਲ ਕੀਤੀ ਗਈ ਹੈ। ਬਾਕੀ ਦੂਜਾ ਜਿਹੜਾ ਬਾਕੀ ਇਹ ਡਿਟੇਲ ਜਿਹੜੀ ਤੁਹਾਨੂੰ ਇਹਦੀ ਸਾਰੀ ਮਿਲ ਜੂਗੀ ਦੂਜਾ ਹੈਗਾ ਕਿ ਲੁਧਿਆਣਾ ਦੇ ਵਿੱਚ ਇੱਕ ਨਵੀਂ ਸਬ ਤਹਿਸੀਲ ਬਣਾਉਣ ਦੀ ਪ੍ਰਵਾਨਗੀ ਦਿੱਤੀ ਗਈ ਹੈ ਲੁਧਿਆਣਾ ਨਾਰਥ ਉਹਦੇ ਵਿੱਚ ਚਾਰ ਪਟਵਾਰ ਸੈਕਟਰ ਨੇ ਜਿਹੜੇ ਉਹਦੇ ਵਿੱਚ ਸ਼ਾਮਲ ਕੀਤੇ ਗਏ ਨੇ ਇੱਕ ਕਾਨੂੰਗੋ ਇੱਕ ਕਾਨੂੰਗੋ ਸੈਕਟਰ ਹੈ ਤੇ 7 ਤੋਂ 8 ਪਿੰਡ ਨੇ ਉਹਨਾਂ ਨੂੰ ਲੋਕਾਂ ਨਾਲ ਸਲਾਹ ਕਰਕੇ ਹੀ ਉਹਨਾਂ ਦੀ رائے ਲੈ ਕੇ ਇਹ ਕੀਤਾ ਗਿਆ ਤੇ ਇੱਕ ਸਬਦਸੀਲ ਜਿਹੜੀ ਹੈ ਲੁਧਿਆਣਾ ਨੌਰਥ ਬਣਾਈ ਜਾ ਰਹੀ ਜਿੱਥੇ ਇੱਕ ਨਹਿਬ ਤਹਿਸੀਲਦਾਰ ਬੈਠਿਆ ਕਰਨਗੇ ਤਾਂ ਕਿ ਲੋਕਾਂ ਨੂੰ ਜਿਹੜੀ ਹੈ ਆਪਣੇ ਕੰਮ ਕਰਾਉਣ ਦੇ ਵਿੱਚ ਸੌਖ ਹੋ ਜੇ ਨੰਬਰ 3 ਤੇ ਹੈਗਾ ਜੀ ਬਰਨਾਲਾ ਜਿਹੜੀ ਨਗਰ ਕਾਉਂਸਲ ਹੈ ਉਹਨੂੰ ਨਗਰ ਨਿਗਮ ਜੋ ਕਾਰਪੋਰੇਸ਼ਨ ਵਜੋਂ ਅਪਗ੍ਰੇਡ ਕੀਤਾ ਗਿਆ ਕਿਉਂਕਿ ਬਰਨਾਲੇ ਦੀ ਜਿਹੜੀ ਆਬਾਦੀ ਹੈ ਉਹ ਵੀ ਤੇ ਜਿਹੜੀ GST ਦੀ ਕਲੈਕਸ਼ਨ ਹੈ ਉਹ ਵੀ ਉਹ ਸਾਰੇ ਜਿਹੜੀ ਕੰਡੀਸ਼ਨਸ ਨੇ ਉਹ ਪੂਰੀਆਂ ਕਰਦੀ ਹੈ ਬਰਨਾਲਾ ਸ਼ਹਿਰ ਦੀ ਜਿਹੜੀ ਹੱਦ ਹੈ ਇੰਡਸਟਰੀ ਵੀ ਬਹੁਤ ਉੱਥੇ ਜਿਹੜੀ ਹੈ ਉਹ ਮੌਜੂਦ ਹੈ 에어ਫੋਰਸ ਸਟੇਸ਼ਨ ਮੌਜੂਦ ਹੈ ਬਰਨਾਲੇ ਦੇ ਲੋਕਾਂ ਦੀ ਬਹੁਤ ਦੇਰ ਤੋਂ ਇਹ ਮੰਗ ਵੀ ਸੀ ਕਿ ਸਾਨੂੰ ਕਾਰਪੋਰੇਸ਼ਨ ਦਾ ਦਰਜਾ ਦਿੱਤਾ ਜਾਵੇ ਜੋ ਬਰਨਾਲਾ ਜਿਹੜਾ ਨਗਰ ਕੌਂਸਲ ਸੀ ਉਹਨੂੰ ਕਾਰਪੋਰੇਸ਼ਨ ਦਾ ਦਰਜਾ ਉਹਦੀ ਪ੍ਰਵਾਨਗੀ ਜਿਹੜੀ ਹੈ ਉਹ ਮੰਤਰੀ ਮੰਡਲ ਦੇ ਵਿੱਚ ਦਿੱਤੀ ਗਈ ਹੈ ਪੰਜਾਬ ਸਪੋਰਟਸ ਮੈਡੀਕਲ ਕ੍ਰੇਡਰ ਦੀਆਂ 14 ਗਰੁੱਪ A ਦੀਆਂ 16 ਗਰੁੱਪ B ਦੀਆਂ ਤੇ 80 ਗਰੁੱਪ C ਦੀਆਂ ਲਗਭਗ 100 ਤੋਂ ਬਾਅਦ ਇਹ ਨਵੇਂ ਪੋਸਟਾਂ ਕ੍ਰੀਏਟ ਕੀਤੀ ਗਈਆਂ ਸਪੋਰਟਸ ਮੈਡੀਸਨ ਨਾਲ ਰਿਲੇਟਡ ਫਿਜ਼ੀਓਥੈਰੇਪਿਸਟ ਯੋਗਾ ਜਾਂ ਜਿਹੜੇ ਡਾਕਟਰ ਨੇ ਸਪੋਰਟਸ ਨਾਲ ਰਿਲੇਟਡ ਜਿਹੜੀਆਂ ਇੰਜਰੀਜ਼ ਹੋ ਜਾਂਦੀਆਂ ਨੇ ਉਹਨਾਂ ਨੂੰ ਤਿੰਨ ਸਾਲ ਲਈ ਜਿਹੜਾ ਉਹ ਕੰਟ੍ਰੈਕਟ ਕੀਤਾ ਜਾਊਗਾ ਤੇ ਸਪੋਰਟਸ ਦੇ ਵਿੱਚ ਇੱਕ ਖਾਸ ਤੌਰ ਤੇ ਇਹ ਇਹਦੇ ਵਿੱਚ ਜਿਹੜਾ ਸਪੋਰਟਸ ਵਾਲਾ ਉਹਦੇ ਵਿੱਚ ਪਟਿਆਲਾ ਸੰਗਰੂਰ ਬਠਿੰਡਾ ਫਰੀਦਕੋਟ ਫਾਜ਼ਿਲਕਾ ਲੁਧਿਆਣਾ ਅੰਮ੍ਰਿਤਸਰ ਗੁਰਦਾਸਪੁਰ ਜਲੰਧਰ ਸਾਇਆਦਾ ਯਸ਼ਿੰਗਨਗਰ ਰੋਪੜ ਅਤੇ ਹੁਸ਼ਿਆਰਪੁਰ ਵਰਗੇ ਖੇਡ ਜ਼ਿਲ੍ਹਿਆਂ ਚ ਉਹਨਾਂ ਨੂੰ ਤਾਇਨਾਤ ਕੀਤਾ ਜਿੱਥੇ ਜ਼ਿਆਦਾ ਇਨਫਰਾਸਟ੍ਰਕਚਰ ਵੀ ਹੈਗਾ ਤੇ ਖਿਡਾਰੀ ਵੀ ਜ਼ਿਆਦਾ ਇਹਨਾਂ ਜ਼ਿਲ੍ਹਿਆਂ ਚ ਹੈਗੇ ਨੇ ਸੋ ਤਾਂ ਕਿ ਉਹਨਾਂ ਦੇ ਜੇ ਕੋਈ 6 ਵਜੇ ਦੀ ਹੈ ਤਾਂ ਕਵਰੀਸ਼ ਜਲਦੀ ਹੋਵੇ ਤੇ ਨਾਲ-ਨਾਲ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈ ਉਹ ਵੀ ਸੁਧਰੇ ਕਿਉਂਕਿ ਨਾਲ-ਨਾਲ ਸਾਰੇ ਜਿਹੜੇ ਡਾਕਟਰ ਰਹਿਣਗੇ ਜਾਂ ਫਿਜ਼ਿਓਥੈਰੇਪਿਸਟ ਰਹਿਣਗੇ ਤਾਂ ਪਲੇਅਰ ਦੀ ਜਿਹੜੀ ਸਰੀਰਕ ਸਮਰੱਥਾ ਜਿਹੜੀ ਉਹ ਵਧਦੀ ਹੈ ਇੱਕ ਡੇਰਾਬਸੀ ਦੇ ਵਿੱਚ 100 ਬੈੱਡ ਦਾ ਜਿਹੜਾ ਹਸਪੀਟਲ ਹੈ ਐ, ਜਿਹੜਾ ਹਸਪੀਟਲ ਜਿਹੜਾ ਉਹ ਖੋਲਣ ਦੀ ਪਰਮਾਨਗੀ ਦਿੱਤੀ ਗਈ ਹੈ ਤੇ ਉਹਦੇ ਵਾਸਤੇ ਜਿਹੜੀ ਜ਼ਮੀਨ ਜਿਹੜੀ ਹੈ ਉਹ ਮੁਹैया ਕਰਾਈ ਜਾਊਗੀ ਕਿਉਂਕਿ ਸੈਂਟਰ ਗਵਰਨਮੈਂਟ ਬਣਾਉਂਦੀ ਹੈ ਹਸਪੀਟਲ ਪਰ ਜ਼ਮੀਨ ਸਟੇਟ ਨੂੰ ਦੇਣੀ ਪੈਂਦੀ ਹੈ। ਜਿੱਥੇ ਕਿ ਮਜ਼ਦੂਰਾਂ ਦਾ ਜਾ ਗਰੀਬਾਂ ਦਾ ਇਲਾਜ ਹੁੰਦਾ ਈਐਸਆਈ ਹਸਪੀਟਲ ਜਿਹੜਾ ਹੈ ਉਹਦੇ ਵਾਸਤੇ ਜ਼ਮੀਨ ਜਿਹੜੀ ਹੈ ਉਹਦੀ ਪਰਵਾਨਗੀ ਦਿੱਤੀ ਗਈ ਹੈ 4 ਕਿੱਲੇ ਜੀ ਸਰ 4 ਏਕੜ 4 ਏਕੜ ਸਰ 4 ਏਕੜ ਜ਼ਮੀਨ ਹੈ ਜੋ ਸਰਕਾਰ ਦੀ ਹੋਈ ਹੈ ਸਰਕਾਰ ਨੂੰ ਹੀ ਜਿਹੜੀ ਹੈ ਸੈਂਟਰ ਸਰਕਾਰ ਨੂੰ ਉਹ ਦੇ ਦੇਣੀ ਹੈ ਲੀਸ ਤੇ ਬਾਅਦ ਚ ਜਦੋਂ ਹਸਪੀਟਲ ਬਣ ਜਾਊਗਾ ਤਾਂ ਪੰਜਾਬ ਸਰਕਾਰ ਦੀ ਪ੍ਰਾਪਰਟੀ ਬਣ ਜਾਊਗੀ ਤੇ ਬਾਕੀ ਜਿਹੜੇ ਰੀਹੈਬ ਸੈਂਟਰ ਨੇ ਨਸ਼ਾ ਮੁਕਤੀ ਕੇਂਦਰ ਨੇ ਉਹਨਾਂ ਦਾ ਜਿਹੜਾ ਰੂਲਸ ਐਂਡ ਰੈਗੂਲੇਸ਼ਨ ਨੇ ਉਹਨਾਂ ਦੇ ਵਿੱਚ ਸੋਧ ਕੀਤੀ ਗਈ ਹੈ ਇੱਕ ਤਾਂ ਹੁਣ ਅੱਜ ਕਿਸੇ ਕੋਲ ਵੀ ਨਹੀਂ ਨੇ ਪ੍ਰਾਈਵੇਟ ਕਿਸੇ ਕੋਲ 22 21 ਵੀ ਨਹੀਂ ਇੱਕ ਤਾਂ ਪੰਜ ਤੇ ਲੈਂਦਾ ਜਾਊਗਾ ਨੂੰ ਤੇ ਨਾਲ ਬਾਇਓਮੈਟ੍ਰਿਕ ਹਾਜ਼ਰੀਆਂ ਲੱਗਣਗੀਆਂ ਜਿਹੜੀ ਉੱਥੇ ਦਵਾਈ ਦਿੱਤੀ ਜਾਂਦੀ ਹੈ ਉਸ ਦਵਾਈ ਦੀ ਚੈੱਕਅਪ ਉਸ ਦਵਾਈ ਦਾ ਸਰਟੀਫਿਕੇਸ਼ਨ ਡਿਸਟ੍ਰਿਬਿਊਸ਼ਨ ਉਹ ਸਾਰੀ ਸਰਕਾਰ ਦੇ ਦੇਖਰੇਖ ਚ ਹੋਊਗੀ ਹੁਣ ਤੱਕ ਉਸ ਉਸ ਨਾਲ ਸੰਬੰਧਤ ਕੋਈ ਰੂਲ ਹੈ ਨਹੀਂ ਕਿਸੇ ਨੂੰ ਕਿੰਨੀ ਵੀ ਦਵਾਈ ਦੇ ਦਿੰਦੇ ਨੇ ਉਹ ਮਿਸਯੂਜ਼ ਵੀ ਹੋਈਆਂ ਕਈ ਦਵਾਈਆਂ ਕਿ ਉਹ ਬਾਹਰ ਵੇਚ ਦਿੰਦੇ ਆ ਜਾਂ ਵਾਟੈਵਰ ਤਾਂ ਜਿਹੜੀ ਖਰੜ ਦੀ ਸਾਡੀ ਲੈਬ ਹੈ ਉਥੋਂ ਇਹ ਸਾਰਾ ਆਪਰੇਟ ਹੋਊਗਾ ਤੇ ਜਿਹੜੇ ਜਿੰਨੇ ਵੀ 140 ਤੋਂ 145 ਦੇ ਕਰੀਬ ਰੀਹੈਬ ਸੈਂਟਰ ਪ੍ਰਾਈਵੇਟ ਚੱਲਦੇ ਨੇ ਤੇ ਉਹਨਾਂ ਨੂੰ ਤਾਂ ਕਿ ਇਹਨਾਂ ਕੇਂਦਰਾਂ ਨੂੰ ਜਿਹੜੇ ਰੀਹੈਬ ਸੈਂਟਰ ਨੇ ਨਸ਼ਾ ਛਡਾਊ ਕੇਂਦਰ ਨੇ ਇਹਨਾਂ ਦੇ ਨਿਯਮਾਂ ਨੂੰ ਮਜ਼ਬੂਤ ਕਰਕੇ ਤੇ ਓਟ ਕਲੀਨਿਕ ਵੀ ਇਹਦੇ ਵਿੱਚ ਆ ਜਾਣਗੇ ਤਾਂ ਕਿ ਨਿਯਮਤ ਕੀਤਾ ਜਾ ਸਕੇ ਤੇ ਕਿਉਂਕਿ ਕਈ ਸ਼ਿਕਾਇਤਾਂ ਇਸ ਤਰ੍ਹਾਂ ਦੀ ਵੀ ਆਈਆਂ ਨੇ ਕਿ ਉੱਥੇ ਟਾਰਚਰ ਵੀ ਹੁੰਦਾ ਹੈ ਜਾਂ ਜ਼ਬਰਦਸਤੀ ਕੋਈ ਉਹਨਾਂ ਤੋਂ ਕੰਮ ਕਰਾਉਂਦੇ ਆ ਜਾਂ ਦਵਾਈ ਦਿੰਦੇ ਆ ਜਾਂ ਕੁਝ ਇਸ ਤਰ੍ਹਾਂ ਦਾ ਉਹ ਸਾਰੇ ਉਹਨਾਂ ਦੀਆਂ ਜੋ ਸਾਰੇ ਪਾਸੇ ਰਿਪੋਰਟਾਂ ਲੈ ਕੇ ਤੇ ਜਿਹੜੇ ਰੂਲ ਨੇ ਉਹ ਲਾਗੂ ਕੀਤੇ ਜਾਣ ਸੋ ਸੱਤ ਏਜੰਡੇ ਹਾਈਪੋਥੈਕੀਸ਼ਨ ਵਾਲਾ ਸਰ ਜੋ ਇਕੂ ਟੇਬਲ ਮਾਰਜਿਨ ਤੇ ਹਾਈਪੋਥੈਕੀਸ਼ਨ ਵਾਲੇ ਤੇ ਜੋ ਹਾਂ ਲਿਮਿਟ ਲਾਤਾ ਕੈਪ ਕਰਾ ਹਾਂ ਇੱਕ ਇੰਡਸਟਰੀ ਦੀ ਦੀਫਾਇਰ ਇੰਡਸਟਰੀ ਦੀ ਡਿਮਾਂਡ ਸੀਗੀ ਤੇ ਉਹ ਚ ਬੈਂਕਿੰਗ ਦੇ ਵਿੱਚ 5 ਲੱਖ ਦੀ ਕੈਪਿੰਗ 5 ਲੱਖ ਦੀ ਕੈਪਿੰਗ ਹੈ 5 ਲੱਖ ਦੀ ਕੈਪਿੰਗ ਕੀਤੀ ਹੈ ਤੇ 1000 ਪਹਿਲਾਂ ਲੱਖ ਰੁਪਏ ਸੀ ਉਹ 1000 ਕਰ ਹਾਂ ਜੀ 1000 ਜੋ ਰਜਿਸਟ੍ਰੇਸ਼ਨ ਸਟੈਂਪ ਡਿਊਟੀ ਦਾ ਸੋ ਇਹ ਅੱਜ ਸੱਤ ਏਜੰਡੇ ਜਿਹੜੇ ਨੇ ਉਹ ਪ੍ਰਵਾਨ ਹੋਏ ਨੇ ਤੇ ਇਹਦੇ ਵਿੱਚ ਸੱਤ ਦੇ ਸੱਤਾਂ ਦੇ ਵਿੱਚ ਕਮੇਟੀਆਂ ਬਣੀਆਂ ਹੋਈਆਂ ਸੀ ਦੇ ਵਕ ਵਕ ਕੈਬਨਿਟ ਮੰਤਰੀਆਂ ਦੀਆਂ ਉਹਨਾਂ ਦੀਆਂ ਰਿਪੋਰਟਾਂ ਵੀ ਲਈਆਂ ਗਈਆਂ ਨੇ ਤੇ ਪਬਲਿਕ ਵਿਊਜ਼ ਵੀ ਲਏ ਗਏ ਨੇ ਤਾਂ ਕਿ ਇਹ ਜਿਹੜੇ ਫੈਸਲੇ ਨੇ ਉਹ ਲੋਕਪੱਖੀ ਹੋ ਰਹਿਣ ਔਰ ਕੋਈ ਇਸ ਤਰ੍ਹਾਂ ਦਾ ਫੈਸਲਾ ਨਾ ਹੋਵੇ ਜਿਹਦੇ ਨਾਲ ਲੋਕਾਂ ਦੀ ਕੋਈ ਵਿੱਤੀ ਬੋਝ ਜਾ ਕੋਈ ਖੱਜਲਖਵਾਰੀ ਜਿਹੜੀ ਹੈ ਵੱਧਦੀ ਹੋਵੇ ਇਹ ਸਿਰਫ ਸਿਸਟਮ ਨੂੰ ਹੋਰ ਸੌਖਾ ਕਰਨ ਦੀ ਜਿਹੜੀ ਇੱਕ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਉਹ ਐਫਰਟ ਹੈ ਸਾਡੇ ਮੈਨੀਫੈਸਟੋ ਚ ਵੀ ਅਸੀਂ ਇਹ ਕਹਿ ਕੇ ਅਸੀਂ ਈਜ਼ ਟੂ ਬਿਜ਼ਨਸ ਜਿਹੜਾ ਉਹ ਉਹ ਉਹਦੇ ਵਿੱਚ ਨੰਬਰ 1 ਤੇ ਪੰਜਾਬ ਆਉਂਦਾ ਹੈ ਇਸ ਵਕਤ ਕੰਮ ਕਰਨ ਦੇ ਵਿੱਚ ਜਾਂ ਵਪਾਰ ਕਰਨ ਦੇ ਵਿੱਚ ਸੌਖਾ ਹੈ ਹੀ ਤੇ ਤਾਂ ਕਿ ਪਰਮਿਸ਼ਨਾਂ ਜਾਂ ਜਿਹੜੀਆਂ ਕੰਪਲਿਕੀਸ਼ਨਸ ਨੇ ਜਾਂ ਜਿਹੜੀਆਂ ਦਫਤਰੀ ਖੱਜਲ ਖਵਾਰੀਆਂ ਨੇ ਉਹ ਘਟਾਏ ਜਾ ਸਕਣ। ਸੋ ਇਹ ਅੱਜ ਫੈਸਲੇ ਜਿਹੜੇ ਨੇ ਉਹ ਕੈਬਨਟ ਦੇ ਵਿੱਚ ਹੋਏ ਨੇ। ਹੈ ਜੀ। ਉਹ ਐਕਚੁਅਲੀ ਜਿਹ ਨਿਸਤਰਾ ਹਾਈਪੋਥੀਕੇਸ਼ਨ ਔਰ ਇਕੁਟੇਬਲ ਮਾਰਗੇਜ ਦਾ ਇੱਕ ਬੜਾ ਇਸ਼ੂ ਸੀ ਕਿ ਜਿਹ ਜੋ ਹੈ

ਇਹ ਬੈਂਕਾਂ ਵੱਲੋਂ ਮਿਸ ਇੰਟਰਪ੍ਰੀਟੇਸ਼ਨ ਕਰ ਕਰਕੇ ਉਹਨਾਂ ਨੂੰ 1.1% 1% ਦੇਣਾ ਪੈਂਦਾ ਸੀ ਇਸ ਲਈ ਜੋ ਹੈ ਇੰਡਸਟਰੀ ਦੀ ਡਿਮਾਂਡ ਸੀ ਕਿ ਇਹਦੇ ਨਾਲ ਸਾਡਾ ਜੋ ਹੈ ਜ਼ਿਆਦਾ ਜੋ ਹੈ ਸਟੈਂਪ ਡਿਊਟੀ ਵੀ ਪੇ ਕਰਨਾ ਪੈ ਰਿਹਾ ਡਬਲ ਪੇ ਕਰਨਾ ਪੈ ਰਿਹਾ ਤਾਂ ਇਹਦੇ ਵਿੱਚ ਜੋ ਹੈ ਪਹਿਲਾਂ ਤੋਂ ਅਸੀਂ ਕਲੀਅਰ ਕਲੈਰੀਫਾਈ ਕਰ ਦਿੱਤਾ ਲੇਕਿਨ ਫਿਰ ਵੀ ਬੈਂਕਾਂ ਦੀ ਪ੍ਰੈਕਟਿਸਿਸ ਕਰ ਕਰ ਕਰਕੇ ਹੋ ਰਹੀ ਸੀ ਤੇ ਇਹਨੂੰ ਹੋਰ ਕਲੈਰੀਫਾਈ ਕਰਨ ਕਰਕੇ ਉਹਨਾਂ ਨੇ ਕਿਹਾ ਕਿ ਠੀਕ ਹੈ ਇਹਨਾਂ ਨੂੰ ਕੈਪਿੰਗ ਕਰਤਾ ਜਦੋਂ ਕੈਪਿੰਗ ਕਰ ਦਿੱਤਾ ਹੈ ਕਿ ਜੇਕਰ ਉਹ ਲਗੇਗਾ ਤਾਂ ਮੈਕਸਿਮਮ 5 ਲੱਖ ਹੀ ਹੋਏਗਾ ਜੇ ਅਗਰ 1% ਹੁੰਦਾ ਹੈ ਤੇ ਜਿਵੇਂ 100 ਕਰੋੜ ਰੁਪਏ ਦਲ ਲੈਂਦਾ ਹੈ ਤਾਂ 100 ਕਰੋੜ ਰੁਪਏ ਦਾ ਜੋ ਹੈ ਅਗਰ 1% ਹੈ ਤਾਂ ਇਹ 1 ਕਰੋੜ ਹੋ ਜਾਂਦਾ ਹੈ ਲੇਕਿਨ ਮੈਕਸਿਮਮ ਉਹਦੀ ਕੈਪਿੰਗ ਜੋ ਹੈ ਉਹ ਜੋ ਹੈ 5 ਲੱਖ ਰੁਪਏ ਹੋਏਗੀ ਆਈਆਸ ਬੇਸਿਕਲੀ ਉਹਦੇ ਤੇ ਲਾਸ ਦੀ ਸਟੇਕਰ ਦੀ ਜੋ ਹੈ ਇਹ ਹੈ ਕਿ ਜਾਂ ਤੋਂ ਇੱਕ ਕੰਪਲਾਈਂਸ ਹੈ ਜਦੋਂ ਆਪਾਂ ਰੇਟ ਉਹ ਕਹ ਰਹੇ ਕਿ ਜੋ ਫਲਾਈਟ ਹੋ ਗਿਆ ਸਾਰੇ ਦੇ ਸਾਰੇ ਜੋ ਹੈ ਪਹਿਲਾ ਜੋ ਹੈ ਜਦੋਂ ਇੱਥੇ ਲੋਨ ਲੈ ਰਹੇ ਸੀ ਉਹ ਲੋਨ ਚੰਡੀਗੜ੍ਹ ਤੋਂ ਲੈ ਰਹੇ ਕੰਪਨੀ ਦੀ ਆਪਣੀ ਦੂਸਰੇ ਹੈੱਡ ਕੁਆਟਰ ਤੋਂ ਲੈ ਰਹੇ ਤਾਂ ਸਾਨੂੰ ਨੁਕਸਾਨ ਹੋ ਗਿਆ ਸੀ ਆਦਰਵਾਇਸ ਸਾਡਾ ਰੈਵਨਿਊ ਇਸ ਤੋਂ ਆ ਰਿਹਾ ਸੀ ਕਰਪਟਾਈਸ ਕਰੋੜ ਰੁਪਏ ਜੀ ਸਾਡਾ ਜਿਹੜਾ ਕਾਫਲਾ ਪਹਿਲਾ ਕਾਫਲਾ ਕਸ਼ਮੀਰ ਤੋਂ ਚੱਲੂਗਾ ਜੀ ਸ਼੍ਰੀਨਗਰ ਤੋਂ ਉੱਥੇ ਕਸ਼ਮੀਰੀ ਪੰਡਤ ਜਿਹੜੇ ਨੇ ਉਹ ਵੀ ਉਸ ਯਾਤਰਾ 'ਚ ਸ਼ਾਮਲ ਹੋਣਗੇ ਤੇ ਸਾਰੇ ਦੇਸ਼ ਦੇ ਮੁੱਖ ਮੰਤਰੀ ਸਹਿਬਾਨ ਉਹਨਾਂ ਨੂੰ ਸੱਦਾ ਪੱਤਰ ਗਏ ਨੇ ਰਾਸ਼ਟਰਪਤੀ ਜੀ ਨੂੰ ਕੱਲ ਮੈਂ ਮਹਾਮੈਂ ਰਾਸ਼ਟਰਪਤੀ ਜੀ ਨੂੰ ਮਿਲ ਕੇ ਆਇਆ ਪ੍ਰਧਾਨ ਮੰਤਰੀ ਜੀ ਤੋਂ ਟਾਈਮ ਮੰਗਿਆ ਹੋਇਆ ਜਦੋਂ ਵੀ ਉਹ ਟਾਈਮ ਦੇ ਦੇਣਗੇ ਤੇ ਨਿੱਜੀ ਤੌਰ ਤੇ ਸੱਦਾ ਪੱਤਰ ਵੀ ਦੇ ਕੇ ਆਵਾਂਗੇ ਤੇ ਬਾਕੀ ਤੁਹਾਨੂੰ ਸਾਰਾ ਜਿਹੜਾ ਪੂਰਾ ਇੱਕ ਮਹੀਨੇ ਦੇ ਸਮਾਗਮਾਂ ਦਾ ਮੇਰੇ ਖਿਆਲ ਤੁਹਾਡੇ ਕੋਲੇ ਆ ਹੀ ਗਿਆ ਹੋਣਾ ਤਾਂ ਤਿੰਨ ਚਾਰ ਜਗ੍ਹਾ ਤੋਂ ਕਾਫਲੇ ਯਾਤਰਾਵਾਂ ਚੱਲਣ ਗਏ ਆ ਗੁਰੂ ਸਾਹਿਬ ਜਿੰਨ ਜਿੰਨਾ ਪਿੰਡਾਂ ਦੇ ਵਿੱਚ ਜਾਂ ਜਿੰਨ ਜਿੰਨਾ ਥਾਵਾਂ ਤੇ ਉਹਨਾਂ ਦੇ ਚਰਨ ਛੋਪਾ ਪ੍ਰਾਪਤ ਕਰਤੀ ਹੈ ਉੱਥੇ ਅਦੁੱਤੀ ਕੀਰਤਨ ਸਮਾਗਮ ਦੀਵਾਨ ਔਰ ਲੇਜ਼ਰ ਐਂਡ ਸਾਊਂਡ ਸ਼ੋ ਜਿਹੜੇ ਕਿ ਗੁਰੂ ਸਾਹਿਬ ਦੀ ਜੀਵਨੀ ਬਾਰੇ ਪਈ ਸਤੀ ਦਾਸ ਪਈ ਮੱਤੀ ਦਾਸ ਪਈ ਦੇ ਅੱਲਾ ਜੀ ਉਹਨਾਂ ਦੀ ਸ਼ਹਾਦਤਾਂ ਬਾਰੇ ਜਿਹੜੀ ਚਾਨਣਾ ਪਾਉਣਗੇ ਤੇ ਜਾ ਕੇ ਸਾਰੇ 23 24 25 ਤਰੀਕ ਨੂੰ ਜਿਹੜੇ ਫੰਕਸ਼ਨ ਨੇ ਉਹ ਅਨੰਦਪੁਰ ਸਾਹਿਬ ਕੱਠੇ ਹੋਣਗੇ ਤੇ 24 ਤਰੀਕ ਨੂੰ ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ ਉਹ ਅਨੰਦਪੁਰ ਸਾਹਿਬੇ ਕਿ ਹੋਊਗਾ ਤੇ 25 ਤਰੀਕ ਨੂੰ ਭੋਗ ਪਾਣਗੇ ਤੇ ਉਸ ਤੋਂ ਬਾਅਦ ਫਿਰ ਦਿੱਲੀ ਲਈ ਰਵਾਨਗੀ ਹੋਊਗੀ ਚਾਨਨੀ ਚੌਕ ਜਿੱਥੇ ਉਹਨਾਂ ਦੀ ਸ਼ਹਾਦਤ ਹੋਈ ਸੀ ਨਹੀਂ ਇਸ ਤਰ੍ਹਾਂ ਦਾ ਹਜੇ ਕੋਈ ਨਹੀਂ ਇਹ ਤੁਹਾਡੇ ਮਤਲਬ ਚੈਨਲਾਂ ਤੇ ਮੈਂ ਦੇਖ ਚਰਚਾ ਜ਼ਰੂਰ ਸੁਣੀ ਹੈ ਪਰ ਸਾਡੇ ਵੱਲੋਂ ਹਜੇ ਕੋਈ ਇਸ ਤਰ੍ਹਾਂ ਦਾ ਹੋ ਨਹੀਂ ਕਿ ਕੋਈ ਇਸ ਤਰ੍ਹਾਂ ਦੀ ਸਪੈਸ਼ਲ ਮੀਟਿੰਗ ਜਾਂ ਕੋਈ ਹੋ ਬਾਕੀ ਕੈਬਨਟ ਜਿਹੜੀ ਹੈ ਕਲੈਕਟਿਵ ਡਿਸੀਜਨ ਲੈਂਦੀ ਹੈ ਹਜੇ ਕੈਬਨਟ ਉਸ ਤੋਂ ਪਹਿਲਾਂ ਇੱਕ ਦੋ ਕੈਬਨਟਸ ਹੋਰ ਹੋਣਗੇ ਕੋਈ ਹੋਇਆ ਤਾਂ ਦੱਸਾਂਗੇ ਤੁਹਾਨੂੰ देखो जी ਜਿਹੜੇ ਐਨਜੀਟੀ ਦੇ ਜੱਜ ਜਿਹੜੇ ਸੀਗੇ ਉੱਥੇ ਜਸਟਿਸ ਸੀਗੇ ਜਦੋਂ ਰਟਾਇਰ ਹੋਏ ਤਾਂ ਉਹਨਾਂ ਨੇ ਰਟਾਇਰਮੈਂਟ ਦੇ ਭਾਸ਼ਣ ਦੇ ਵਿੱਚ ਇਹ ਗੱਲ কই ਸੀ ਕਿ ਜੀ ਨਾ ਹੀ ਲੱਗਦਾ ਪੰਜਾਬ ਦਾ ਮਤਲਬ ਫਰਾਲੀ ਦਾ ਜਿਹੜਾ ਧੂਆ ਮਤਲਬ ਜੇ ਪੰਜਾਬ ਤੋਂ ਦਿੱਲੀ ਜਾਣਾ ਹੋਵੇ ਤਾਂ ਉਹਦੇ ਵਾਸਤੇ ਨਾਰਥ ਟੂ ਸਾਊਥ ਹਵਾ ਚੱਲਣੀ ਚਾਹੀਦੀ ਪਹਿਲਾਂ ਕੋਈ ਹਵਾ ਨਹੀਂ ਚੱਲ ਰਹੀ ਕਿਵੇਂ ਜਾਊਗਾ ਜੀ ਇਦਾਂ ਔਰ ਹਾਜੀ 70 ਤੋਂ 80% ਸਾਡੀ ਫਸਲ ਨਹੀਂ ਆਈ ਹਜੇ ਸਿਰਫ 90 ਲੱਖ ਮੀਟ्रिक टन ਆਈ ਹੈ ਤਾਂ ਹਜੇ 90 ਆਉਣ ਹੀ ਆ ਲਗਭਗ ਤੇ ਅੱਗ ਨਹੀਂ ਲਾਈ ਤੇ ਪਹਿਲੀ ਕਿਵੇਂ ਪਹੁੰਚ ਗਿਆ 15 ਦਿਨ ਹੋ ਗਏ 10 15 ਦਿਨ ਹੋ ਗਏ ਸਿਰਸਾ ਸਾਹਿਬ ਨੇ ਤਾਂ ਪਹਿਲੇ ਹੀ ਕਹਿਤਾ ਕਹਿੰਦੇ ਪਹੁੰਚ ਗਿਆ ਤੇ ਫਿਰ ਹਰਿਆਣੇ ਦਾ ਕਿਉਂ ਨਹੀਂ ਪਹੁੰਚਿਆ ਹਰਿਆਣੇ ਨੂੰ ਕਿਉਂ ਨਹੀਂ ਕਿਹਾ ਉਹਨਾਂ ਨੇ ਹਰਿਆਣਾ ਸਾਡੇ ਤੋਂ ਵਿਚਾਲੇ ਪੈਂਦਾ ਜੀ ਬਸ ਜਸਟ ਵੀ ਤੁਸੀਂ ਹੁਣ ਉਹਨਾਂ ਤੋਂ ਜਮਨਾ ਨਹੀਂ ਸਾਫ ਹੋਰੀ ਇੱਕ ਨਵੀਂ ਜਮਨਾ ਬਣਾ ਲਈ ਦੇਖੋ ਮੋਦੀ ਜੀ ਵਾਸਤੇ ਉਹ ਉਹ ਕਿਸੇ ਹੋਰ ਜਮਨਾ ਚ ਨਾ ਹੋਣਗੇ ਹਣਾ ਚਲੋ ਮੋਦੀ ਜੀ ਤਾਂ ਜੰਮਣਾ ਛੱਡੋ ਉਹ ਤਾਂ VOTER ਵੀ ਆਪਣੇ ਨਵੇਂ ਬਣਾ ਰਹੇ ਨੇ ਉਹ ਤਾਂ ਮਤਲਬ ਵੀ ਸਾਡੇ ਤਾਂ ਲੋਕ ਹੀ ਹੋਰ ਨੇ ਵੋਟਾਂ ਪਾਉਣ ਵਾਲੇ ਆਪਣੀ ਤਾਂ ਲੋੜ ਹੀ ਨਹੀਂ ਰਹਿਣੀ ਪਬਲਿਕ ਦੀ ਸੋ ਫਿਰ ਦਿੱਲੀ ਦਾ ਜਿਹੜਾ IQ A IQI ਜਿਹੜਾ ਲੈਵਲ ਸੀਗਾ ਉਹ 400 ਤੇ 500 ਤੇ 800 900 ਤੇ ਕਿਵੇਂ ਚਲਾ ਗਿਆ ਜੀ ਤੇ ਫਿਰ ਦਿੱਲੀ ਤੋਂ ਅੱਗੇ ਕਿਉਂ ਨਹੀਂ ਜਾਂਦਾ ਤੂੰ ਰੁਕ ਜਾਂਦਾ ਜੀ ਉਹਨੂੰ ਪਤਾ ਲੱਗ ਜਾਂਦਾ ਕਿ ਮੈਂ ਕਨਨਟ ਪਾਲਿਸੀ ਰਹਿਣਾ ਜਦ ਮੈਂ ਦਿੱਲੀ ਦੇ ਐਸੇ ਇਲਾਕੇ 'ਚ ਹੀ ਰਹਿਣਾ ਬਸ ਇੱਥੇ ਮੇਰਾ ਮੁਕਾਮ ਐ ਇੱਕ ਦਿਨ ਖਤਮ ਹੋ ਜਾਣਾ ਮੈਂ ਅੱਗੇ ਕਿਉਂ ਲੰਗਦਾ ਜੀ ਫਿਰ ਉਹ ਸੋ ਇਹ ਤਾਂ ਇੱਕ ਨਾ ਪੋਲਿਟਿਕਲ ਮੁੱਦਾ ਬਣਾ ਰੱਖਿਆ ਹੈ ਬਦਨਾਮ ਕਰਨ ਵਾਸਤੇ ਔਰ ਅੰਨਦਾਤੇ ਨੂੰ ਮੈਂ ਪਹਿਲੇ ਤੁਹਾਨੂੰ ਕਹਿੰਦਾ ਰਿਹਾ ਅੰਨਦਾਤੇ ਨੂੰ ਬਦਨਾਮ ਨਾ ਕਰੋ ਕੋਈ ਆਲਟਰਨੇਟਿਵ ਦਿਓ ਜਾਂ ਕੋਈ ਸੋਲੂਸ਼ਨ ਦਿਓ ਜੇ ਜੰਗar ਰਕਵਾ ਸਕਦੇ ਨੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਬਹੁਤ ਸਾਰੀ ਦੁਨੀਆ ਭਰ ਦੇ ਵਿੱਚ ਉਹਨਾਂ ਦਾ ਬਿਸ਼ਪ ਗੁਰੂ ਦਾ ਡੰਕਾ ਵੱਜ ਰਿਹਾ ਤਾਂ ਪਰਾੜੀ ਦਾ ਮਸਲਾ ਹੱਲ ਕਰਨ ਵਾਸਤੇ ਬੁਲਾ ਲੈਣ ਉਹ ਜਿੰਨੇ ਜਿੰਨੇ ਸਟੇਟਾਂ ਚ ਪ੍ਰਾਲੀ ਜਲਦੀ ਜੂਪੀ ਹੈ ਹਰਿਆਣਾ ਹੈ ਪੰਜਾਬ ਹੈ ਰਾਜਸਥਾਨ ਹੈ ਤੇ ਉਹ ਬੁਲਾ ਲੈਣ ਉਹਨਾਂ ਨਾਲ ਗੱਲ ਕਰ ਲੈਣ ਕੀ ਹੱਲ ਹੈ ਦਾ ਤੇ ਕੋਈ ਕੰਪਨਸੇਸ਼ਨ ਦੇਣੀ ਹੈ ਜਾਂ ਕੋਈ ਕ੍ਰੌਪ ਡਾਈਵਰਸੀਫਿਕੇਸ਼ਨ ਵੱਲ ਜਾਣਾ ਸاسي ਚਲੇ ਜਾਵਾਂਗੇ ਉੱਥੇ ਅਸੀਂ ਆਪਣੇ ਆਪਣੇ ਵਿਚਾਰ ਰੱਖ ਦਾਂਗੇ ਸਰ ਉਹੀ ਤਾਂ ਕਹਿਣਾ ਹੈ ਜੀ ਦੇਖੋ ਕਿ ਕੋਈ ਨਾ ਕੋਈ ਤੁਹਾਨੂੰ ਹੱਲ ਦੇਉਗੇ ਤਾਂ ਉਹ ਹੋਊਗਾ ਨਾ ਜਾਂ ਫਿਰ ਕ੍ਰੋਪ ਡੈਰੀ ਸਰਟੀਫਿਕੇਸ਼ਨ ਦੇ ਦੋ ਤੇ ਮਤਲਬ ਸਾਨੂੰ ਕੋਈ ਹੋਰ ਫਸਲ ਬੀਜ ਕੇ ਉਹਨੇ ਪੈਸੇ ਜਿਹੜਾ ਜਿੰਨਾ ਲਾਭ ਜਿੰਨਾ ਪ੍ਰੋਫਿਟ ਚਾਵਲ ਵੇਚ ਕੇ ਹੁੰਦਾ ਹੈ ਉਹਨੇ ਕਿਸੇ ਹੋਰ ਫਸਲ ਨਾ ਹੋ ਜੇ ਐਸੀ ਕਿਉਂ ਵੀ ਜਾਂਗੇ ਚਾਵਲ ਚਾਵਲ ਤਾਂ ਸਾਡੀ ਖੁਰਾਕ ਵੀ ਹੈ ਨਹੀਂ ਤੇ ਚਾਵਲ ਦੀ ਦੇਸ਼ ਕੋਲ ਘਾਟ ਵੀ ਹੈ ਨਹੀਂ ਠੀਕ ਹੈ ਨਾ ਤੇ ਹੁਣ ਇੱਕ ਐਨੇ ਸੰਕਟ ਦੇ ਬਾਵਜੂਦ ਵੀ ਹੜ੍ਹਾਂ ਦੇ ਵਿੱਚ ਵੀ ਬਹੁਤ ਸਾਰਾ ਨੁਕਸਾਨ ਪੰਜਾਬ ਦਾ ਹੋਇਆ ਉਹਦੇ ਬਾਵਜੂਦ ਵੀ ਇੱਕ 170 ਲੱਖ ਮੀਟ्रिक टन ਦੇਵਾਂਗੇ ਜੀ ਚੌਲ ਤੇ ਇਸ ਗੱਲ ਨੂੰ ਐਪਰੀਸ਼ੀਏਟ ਨਹੀਂ ਕਰਦੇ ਹੋ ਕਿ ਤੁਸੀਂ ਇਹਨੇ ਸੰਕਟ ਦੇ ਬਾਵਜੂਦ ਵੀ ਦੇਸ਼ ਦੀ ਫੂਡਵਾਲ ਦੇ ਵਿੱਚ ਐਨਾ ਹਿੱਸਾ ਪਾ ਰਹੇ ਹੋ ਸਗੋਂ ਸਗੋਂ ਕਹਿੰਦੇ ਪਰਚਾ ਕਰ ਦਿਓ ਜੀ ਇਹਨਾਂ ਤੇ ਆਕ ਕਰ ਦਿਓ ਜੋ ਕਰਦੇ ਚੰਗੀ ਗੱਲ ਨਹੀਂ ਦੇਖੋ ਇਹਦੇ ਤੇ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਤੇ ਇਤਰਾਜ਼ ਹੈ ਉਹ ਇਤਰਾਜ਼ ਜਿਹੜੇ ਨੇ ਉਹ ਸੁਣਨੇ ਚਾਹੀਦੇ ਹੈ ਇਵਨ ਸੁਪਰੀਮ ਕੋਰਟ ਚ ਮਾਮਲਾ ਸੀਗਾ ਕਿ ਉਹਦੇ ਚ ਆਇਡੈਂਟੀਫਿਕੇਸ਼ਨ ਕਿਹੜੀ ਲਾਉਂਗੇ ਆਧਾਰ ਕਾਰਡ ਪਹਿਲਾਂ ਨਹੀਂ ਸੀ ਕਿ ਪਾਸਪੋਰਟ ਨਹੀਂ ਸੀਗਾ ਸੋ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਐਸ ਆਈ ਆਰ ਨੂੰ ਵੋਟ ਚੋਰੀ ਦੇ ਵਜੂਦ ਦੇਖਿਆ ਜਾਵੇ ਕਿ ਆਪਣੇ ਮਨਪਸੰਦ ਬੰਦਿਆਂ ਦੀਆਂ ਵੋਟਾਂ ਬਣਾ ਲਓ ਜਿਹੜੀਆਂ ਜਿਹੜੇ ਮਹੱਲੇ ਚੋਂ ਜਿਹੜੇ ਬੋਥਾਂ ਤੇ ਕਿਸੇ ਹੋਰ ਪਾਰਟੀ ਨੂੰ ਪੈਂਦੀਆਂ ਨੇ ਉਨਨੇ ਵੋਟਾਂ ਕੱਟ ਦੋ ਉਸ ਇਲਾਕੇ ਚ ਪਰ ਫਿਰ ਇਹ ਤਾਂ ਡੈਮੋਕ੍ਰੇਸੀ ਲਈ ਬਹੁਤ ਖਤਰਨਾਕ ਹੋਊਗਾ ਪਰ ਇਹਦੇ ਤੇ ਇਲੈਕਸ਼ਨ ਕਮਿਸ਼ਨ ਨੂੰ ਖੁੱਲ ਕੇ ਜਵਾਬ ਦੇਣਾ ਚਾਹੀਦਾ ਨਾ ਬਿਲਕੁਲ ਕਰ ਰਹੇ ਆ ਜੀ ਅਸੀਂ ਤਾਂ ਕੋਸ਼ਿਸ਼ ਕਰ ਰਹੀ ਹਾਂ ਕਿ ਕੋਈ ਵੀ ਸਰਕਾਰੀ ਪਦ ਜਿਹੜਾ ਸਰਕਾਰੀ ਅਹੁਦਾ ਜਿਹੜਾ ਉਹ ਖਾਲੀ ਨਾ ਰਹੇ ਉਹਨੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਐਸਪੀ ਲੈਵਲ ਦੀਆਂ ਇਨਸਪੈਕਟਰ ਲੈਵਲ ਦੀਆਂ ਐਸਐਚਯੂ ਲੈਵਲ ਦੀਆਂ ਡੀਐਸਪੀ ਲੈਵਲ ਦੀਆਂ ਸਾਰੀਆਂ ਪੋਸਟਾਂ ਜਿਹੜੀਆਂ ਖਾਲੀ ਸੀਗੀਆਂ ਸਾਰੀਆਂ ਭਰੀਆਂ ਗਈਆਂ ਨੇ ਤਾਂ ਕਿ ਲਾਅ ਐਂਡ ਆਰਡਰ ਲੱਗ ਕੰਚ ਬਹੁਤ ਸਾਰੇ ਐਸਪੀ ਜਿਹੜੇ ਸੀਗੇ ਯਾ ਡੀਐਸਪੀ ਸੀਗੇ ਉਹਨਾਂ ਕੋਲੇ ਐਡੀਸ਼ਨ ਚਾਰजेस ਸੀਗੇ ਇਧਰ ਉਧਰ ਦੇ ਤਾਂ ਕਿ ਉਹ ਉਹਨਾਂ ਨੂੰ ਪ੍ਰੋਪਰ ਟਾਈਮ ਕਿਸੇ ਇੱਕ ਲਾਕੇ 'ਚ ਜਿਹੜਾ ਆਪਣਾ ਸਰਵਲੈਂਸ ਆ ਮਿਲੇ ਸੋ ਜਿੰਦੇ ਵੀ ਸਾਡੇ ਕੋਲੇ ਆਈ ਜਾਂਦੇ ਰਹਿੰਦੇ ਨੇ ਤੇ ਨਵੀਂ ਭਰਤੀਆਂ ਵੀ ਹੋ ਰਹੀਆਂ ਨੇ ਤੇ ਉਹਦੇ ਨਾਲ ਅਸੀਂ ਕੋਸ਼ਿਸ਼ ਇਹ ਹੀ ਕਰਾਂਗੇ ਕਿ ਐਡੀਸ਼ਨਲ ਚਾਰजेस ਜਿਹੜੇ ਨੇ ਉਹ ਜਿੱਥੇ ਵੀ ਅਫਸਰ ਕੰਮ ਕਰ ਰਹੇ ਨੇ ਕਈ ਤਾਂ ਉਹਨਾਂ ਨੂੰ ਉਹਨਾਂ ਦੇ ਕੰਮ ਦਾ ਬੋਝ ਘਟਾ ਕੇ ਨਵੀਂ ਭਰਤੀ ਕੀਤੀ ਜਾਣਾ ਹੈ ਜੀ ਹਾਂ ਜੀ ਬਾਹਰ ਤੇ ਜਿਹੜੇ ਪੈਸੇ ਆਣੇ ਉਹਨਾਂ ਨੇ ਕੀ ਦੇਣਾ ਜੀ ਦੇਖੋ ਮੈਂ ਤਾਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਇਧਰੋਂ ਉਧਰੋਂ ਹੋਰ ਸਕੀਮਾਂ ਜਿਹੜੀਆਂ ਪੈਸੇ ਆਉਂਦੇ ਹੁੰਦੇ ਨੇ ਉਹਨਾਂ ਦੇ ਵਿੱਚ ਵੀ ਉਹੀ ਕਹੀ ਜਾਂਦੇ ਨੇ ਕਿ ਇਹ ਪੈਸੇ ਵੀ ਉਧਰੋਂ ਕੱਢ ਲਓ ਜੀ ਇਹ ਪੈਸੇ ਵੀ ਤੁਹਾਡੇ ਉਸੇ ਝੂਗੇ ਨੇ ਜਾਣਗੇ ਜੀ ਜੇ ਹੜ ਨਾ ਆਉਂਦੇ ਉਹ ਪੈਸੇ ਤਾਂ ਵੀ ਆਉਣੇ ਸੀਗੇ ਸੋ ਇਧਰ ਉਧਰ ਦੀਆਂ ਜਿਹੜੀਆਂ ਪੈਰਲਲ ਸਕੀਮਾਂ ਨੇ ਉਹ ਉਹਨਾਂ ਦੇ ਰਾਹੀਂ 1600 ਕਰੋੜ ਰੁਪਇਆ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਹਾਲਾਂਕਿ ਉਹਨਾਂ ਨੇ ਕਹਿ ਸੀ ਕਿ 1600 ਕਰੋੜ ਟੋਕਨ ਹੈ ਤੇ ਇਹ ਤਾਂ ਹਜੇ ਬਸ ਪੈਸੀ ਹੈ ਤੇ ਬਾਕੀ ਤੁਹਾਨੂੰ ਹੋਰ ਦੇਵਾਂਗੇ ਅਜੇ ਤਾਂ ਟੋਕਨ ਨਹੀਂ ਪੂਰਾ ਹੋਇਆ ਜੀ ਨੀ ਇਦਾਂ ਦਾ ਤਾਂ ਕੋਈ ਨਹੀਂ ਮੇਰੇ ਖਿਆਲ ਚ ਹੋਣਾ ਚਾਹੀਦਾ ਉਹਨਾਂ ਨੂੰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪਰ ਉਹ ਮੇਰੇ ਖਿਆਲ ਚ ਕਿਉਂਕਿ ਉਹਨਾਂ ਦੇ ਆਫਿਸ ਨੇ ਸ케줄 ਵੀ ਦੇਖਣਾ ਹੈ ਸ਼ਾਇਦ ਉਹਨਾਂ ਦੀਆਂ ਬਿਹਾਰ ਦੇ ਵਿੱਚ ਐਕਟੀਵਿਟੀਜ਼ ਜ਼ਿਆਦਾ ਨੇ ਕਿਉਂਕਿ ਪ੍ਰਧਾਨ ਮੰਤਰੀ ਸਾਹਿਬ ਰੈਲੀ ਪ੍ਰਧਾਨ ਮੰਤਰੀ ਵੀ ਨਾਲ ਨੇ ਨਾ ਤੇ ਉਹ ਫਿਰ ਸਾਰਾ ਕੁਝ ਭੁੱਲ ਜਾਂਦੇ ਜਦੋਂ ਕਿਸੇ ਸਟੇਟ 'ਚ ਇਲੈਕਸ਼ਨ ਹੋਵੇ ਪਰ ਉੱਥੇ ਜਾ ਕੇ ਬਹਿ ਜਾਂਦੇ 6-7 ਦਿਨ ਦਾ ਮੇਰੇ ਖਿਆਲ ਚ ਪ੍ਰੋਗਰਾਮ ਉਹਨਾਂ ਦਾ ਉੱਥੇ ਹੈ ਜੇ ਬਿਹਾਰ ਹੀ ਮਿਲਦਾ ਟਾਈਮ ਤੇ ਤੈਨੂੰ ਉੱਥੇ ਜਾ ਆਵਾਂਗੇ ਜੀ ਕੋਈ ਗੱਲ ਨਹੀਂ ਅਸੀਂ ਤਾਂ ਆਪਣੇ ਸਟੇਟ ਦੀ ਜਿਹੜੀ ਹੈ ਸਮੱਸਿਆ ਹੀ ਦੱਸਣੀ ਹੈ ਅਸੀਂ ਤਾਂ ਆਪਣੇ ਹੱਕ ਹੀ ਮੰਗਣੇ ਆ ਜੇ ਬਿਹਾਰ ਦਾ ਟਾਈਮ ਤੇ ਤੈਨੂੰ ਪਟਨਾ ਚ ਜਾ ਆਵਾਂਗੇ ਗਿਆ ਜਾ ਆਵਾਂਗੇ ਕਿਤੇ ਸਮਸਤੀਪੁਰ ਜਾਂ ਜਿੱਥੇ ਵੀ ਕਹਿਣਗੇ ਉਹ ਉੱਥੇ ਜਾ ਆਵਾਂਗੇ ਮਿਲਾਂਗੇ ਕੋਈ ਜਦੋਂ ਮਰਜ਼ੀ ਟਾਈਮ ਦੇ ਦੇ ਤਾਂ ਗੱਲ ਤੇ ਕਿਸੇ ਫੈਕਟਰ ਵਾਂਦਾ ਕਿ ਅਸਲ ਬਸ ਇਹ ਤਾਂ ਪੰਜਾਬ ਦੀ ਜਿਹੜੀ ਸਥਿਤੀ ਹੈ ਕਿ ਜਿਹੜੇ ਕਿਸਾਨਾਂ ਨੂੰ ਖਾਸ ਜ਼ਰੂਰਤ ਹੈ ਉਹਦੇ ਨਾਲ ਮਜਬੂਰ ਕੀਤਾ ਜਾ ਰਿਹਾ ਕਿ ਨਹੀਂ ਕਿ ਤੁਕ ਤੁਕ ਸ਼ਿਕਾਇਤ ਆ ਰਹੀ ਹੈ ਨੰਨ ਯੂਰੀਆ ਦੀ ਪਰ ਡੀਏਪੀ ਦੀ ਅਸੀਂ ਕਿਉਂਕਿ ਪੌਣ ਚਿਰ ਪਹਿਲਾਂ ਅਸੀਂ ਗੱਲਬਾਤ ਕੀਤੀ ਹੋਈ ਸੀ ਮਾਨਯੋਗ ਮੰਤਰੀ ਸਾਹਿਬਾਨ ਜਿਹੜੇ ਕੇਂਦਰ ਦੇ ਨੇ ਤੇ ਕਿਸੇ ਵੀ ਇਲਾਕੇ ਦੇ ਵਿੱਚ ਡੀਏਪੀ ਦੀ ਕਮੀ ਨਹੀਂ ਆਉਣ ਦਿੱਤੀ ਜਾਊਗੀ ਔਰ ਜੇ ਇੱਕ ਜਿੱਤੋਂ ਵੀ ਸਾਨੂੰ ਸ਼ਿਕਾਇਤ ਆਉਂਦੀ ਹੈ ਨਾਲ ਦੇ ਨਾਲ ਸੀ ਡਿਪਟੀ ਕਮਿਸ਼ਨਰ ਨਾਲ ਗੱਲ ਕਰਕੇ ਉੱਥੇ ਡੀਏਪੀ ਜਿਹੜੀ ਹੈ ਪ੍ਰੋਪਰ ਮਾਤਰਾ ਦੇ ਵਿੱਚ ਪਹੁੰਚਾਉਣੇ ਆ 2 ਲੱਖ ਕੁਇੰਟਲ ਬੀਜ ਜਿਹੜੇ ਨੇ ਉਹ ਅਸੀਂ ਦੇਣੇ ਆ ਜੀ ਜੋ 1 ਲੱਖ 85 ਹਜ਼ਾਰ ਕੁਇੰਟਲ ਜਿਹੜਾ ਬੀਜਾ ਉਹ ਕਣਕ ਦਾ ਬਾਕੀ ਹੋਰ ਫਸਲਾਂ ਦੇ 15000 ਕੁਇੰਟਲ ਹੋਰ ਫਸਲਾਂ ਦੇ ਨੇ ਜਿਹੜੇ ਕਿ ਹੁਣ ਕਣਕ ਦਾ ਕਿਉਂਕਿ ਬਜਾਈ ਦਾ ਟਾਈਮ ਲਗਭਗ ਜਿਹੜੇ ਜਿਹੜੇ ਜ਼ੋਨ ਨੇ ਪਹਿਲਾਂ ਹੀ ਝੋਨਾ ਵੱਢ ਲਿਆ ਜਾਂ ਫਸਟイヤー ਸੈਕੰਡ ਜ਼ੋਨ ਜਿਹੜੇ ਨੇ ਉਹ ਜਿੱਥੇ ਕਣਕ ਬੀਜਣ ਦੀ ਤਿਆਰੀ ਹੈ ਉੱਥੇ ਵਾਸਤੇ ਅਸੀਂ ਟਰੱਕ ਕਰਵਾਨਾ ਕਰ ਦਿੱਤੇ ਗਏ ਨੇ ਤੇ ਉਹਨਾਂ ਨੂੰ ਪ੍ਰੋਪਰ ਕੁਆਲਿਟੀ ਬੀਜ ਜਿਹੜੇ ਨੇ ਕਣਕ ਦੇ ਉਹ ਮਿਲ ਰਹੇ ਨੇ ਤੇ ਕੁਝ ਟਰੱਕ ਤਾਂ ਅ ਅਸਿਰਵਾਨਾ ਕਰਤੇ ਬਾਕੀ ਹਰ ਰੋਜ਼ ਜਾਈ ਜਾਂਦੇ ਨੇ ਤੇ ਅਸੈਸਮੈਂਟ ਜਿਹੜੀ ਆ ਉਹ ਵੀ ਆਈ ਜਾਂਦੀ ਹੈ ਤੇ ਜਿਹੜੇ ਹੜਪੀੜਾਂ ਦੇ ਜਿਹੜੇ ਪੈਸੇ ਨੇ ਘਰਾਂ ਦੇ ਪਸ਼ੂਆਂ ਦੇ ਫਸਲਾਂ ਦੇ ਨੁਕਸਾਨ ਦੇ ਉਹ ਸਾਰੇ ਜਿਹੜੇ ਉਹਨਾਂ ਨੂੰ ਹਰ ਰੋਜ਼ ਮਿਲ ਰਹੇ ਨੇ ਥੈਂਕ ਯੂ